ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI। ਤੇ ਜਿਵੇਂ ਜਿਵੇਂ ਗਰਮੀਆਂ ਵੱਧ ਰਹੀਆਂ ਤੇ ਗਰਮੀਆਂ ਦੇ ਵਿੱਚ ਕਹਿੰਦੇ ਨੇ ਕਿ ਇਹ ਚੀਜ਼ ਪੀਣੀ ਬਹੁਤ ਵਧੀਆ ਹੁੰਦੀ ਹੈ। ਤੁਹਾਨੂੰ ਇੱਕ ਅਜਿਹੀ ਹੀ ਡਿਸ਼ ਸਿਖਾਵਾਂਗੇ ਜੋ ਕਿ ਸਿਰਫ ਇੱਕ ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਬਿਲਕੁਲ ਆਰਾਮ ਦੇ ਨਾਲ ਬਣ ਸਕਦੀ ਹੈ। ਉਸ ਦੇ ਲਈ ਕੀ ਕੀ ਚਾਹੀਦਾ, ਤੁਹਾਨੂੰ ਸਾਰੀ ਚੀਜ਼ਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਪੁਦੀਨਾ, ਪੁਦੀਨੇ ਦੇ ਜਿਹੜੇ ਬਰੀਕ ਬਰੀਕ ਪੱਤੇ ਹੈ ਉਹ ਤੋੜ ਲੈਣੇ ਆਪਾਂ। ਤੇ ਇਸ ਤੋਂ ਬਾਅਦ ਸਾਨੂੰ ਤਿੰਨ ਚਾਰ ਨਿੰਬੂ ਚਾਹੀਦੇ ਆ, ਕਾਲਾ ਨਮਕ ਚਾਹੀਦਾ, ਕਾਲੀਆਂ ਮਿਰਚਾਂ ਚਾਹੀਦੀਆਂ। ਤੇ ਫਿਰ ਅਜਿਹੀ ਡਿਸ਼ ਬਣਨੀ ਹੈ ਜਿਹੜਾ ਤੁਸੀਂ ਐਂ ਕਹੋਗੇ ਵੀ ਯਾਰ ਇੱਕ ਮਿੰਟ 'ਚ ਤਿਆਰ ਹੋ ਗਈ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ। ਜਿੰਨੀ ਗਰਮੀ ਹੋਊਗੀ ਤੇ ਉਨਾ ਹੀ ਉਹ ਡਿਸ਼ ਦਾ ਫਾਇਦਾ ਵੀ ਹੋਊਗਾ। ਤੇ ਤੁਹਾਨੂੰ ਪੂਰੀ ਡਿਸ਼ ਬਾਰੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੀ ਬਣਨਾ ਹੈ।
ਸਭ ਤੋਂ ਪਹਿਲਾਂ ਤੁਸੀਂ ਨਿੰਬੂ ਲੈਣੇ ਆ, ਜਿੰਨੇ ਕੁ ਨਿੰਬੂ ਤੁਹਾਨੂੰ ਚਾਹੀਦੇ ਆ, ਤਕਰੀਬਨ ਸੱਤ ਤੋਂ ਦਸ ਨਿੰਬੂ ਤੁਸੀਂ ਲੈ ਲੈਣੇ ਆ। ਤੇ ਨਿੰਬੂ ਲੈਣ ਤੋਂ ਬਾਅਦ ਇਹਨਾਂ ਨੂੰ ਆਰਾਮ ਦੇ ਨਾਲ ਧੋ ਸਵਾਰ ਕੇ ਬਿਲਕੁਲ ਬਰੀਕ ਬਰੀਕ ਕੱਟ ਲੈਣਾ ਹੈ ਅਤੇ ਮਤਲਬ ਸੈਂਟਰ ਚੋਂ ਕੱਟ ਲੈਣਾ ਹੈ ਤੇ ਵਿੱਚ ਜੋ ਗਿਟਕਾਂ ਜੋ ਹੁੰਦੀਆਂ ਉਹਨਾਂ ਨੂੰ ਵੀ ਕੱਢ ਲੈਣਾ ਹੈ ਬਾਹਰ। ਤੇ ਬਾਹਰ ਕੱਢਣ ਤੋਂ ਬਾਅਦ ਤੁਹਾਨੂੰ ਪੂਰਾ ਦੱਸਦੇ ਆ ਕਿ ਕਿਸ ਤਰ੍ਹਾਂ ਅੱਗੇ ਤੁਹਾਡੀ ਡਿਸ਼ ਤਿਆਰ ਕਰਾਉਣੀ ਹੈ। ਤੇ ਇਹ ਨਿੰਬੂਆਂ ਦਾ ਫਿਰ ਤੁਸੀਂ ਰਸਾ ਜਿਹੜਾ ਬਾਹਰ ਕੱਢ ਲੈਣਾ ਹੈ। ਜਿੰਨਾ ਕੁ ਇੱਕ ਕੌਲੀ ਲੈ ਲਿਓ ਭਾਂਡਾ, ਜਿਹਦੇ ਵਿੱਚ ਤੁਹਾਨੂੰ ਲੱਗੇ ਕਿ ਹੁਣ ਨਿੰਬੂ ਸਾਰੇ ਕੱਟ ਕੱਟ ਹੋ ਗਏ ਤੇ ਵਿੱਚੋਂ ਜੋ ਸਾਰਾ ਸਮਾਨ ਹੁੰਦਾ ਕੱਢ ਦਿੱਤਾ। ਤੇ ਕੱਢਣ ਤੋਂ ਬਾਅਦ ਜਿਹੜਾ ਰਸਾ ਰਸਾ ਜੂਸ ਹੈ ਉਹਨੂੰ ਇੱਕ ਕੌਲੀ ਦੇ ਵਿੱਚ ਸਾਰਿਆਂ ਨੂੰ ਇਕੱਠਾ ਕਰ ਲੈਣਾ ਹੈ। ਜਿਸ ਤਰ੍ਹਾਂ ਕਿ ਨਾਲ ਦੀ ਨਾਲ ਹੁਣ ਤੁਹਾਨੂੰ ਸਕਰੀਨ ਤੇ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਨਿੰਬੂਆਂ ਦੇ ਵਿੱਚੋਂ ਹੁਣ ਸਾਰਾ ਰਸਾ ਕੱਢ ਲਿੱਤਾ ਹੈ। ਤੇ ਇਸ ਦੇ ਵਿੱਚ ਫਿਰ ਨਮਕ ਮਿਕਸ ਕਰ ਲੈਣਾ ਹੈ ਆਪਣੇ ਸਵਾਦ ਦੇ ਅਨੁਸਾਰ, ਤੇ ਨਾਲ ਹੀ ਕਾਲੀਆਂ ਮਿਰਚਾਂ, ਮਸਾਲਾ, ਜੋ ਵੀ ਤੁਹਾਨੂੰ ਲੱਗਦਾ ਕਿ ਬੈਬਾਦੀ ਵਾਲੀਆਂ ਚੀਜ਼ਾਂ ਹੁੰਦੀਆਂ ਉਹ ਸਾਰੀਆਂ ਖਤਮ ਕਰਨ ਵਾਲੀਆਂ, ਉਹ ਸਾਰਾ ਤੁਸੀਂ ਪਾ ਲੈਣਾ ਹੈ। ਕਾਲਾ ਨਮਕ, ਜੇ ਤੁਸੀਂ ਪਾਕਿਸਤਾਨੀ ਨਮਕ ਵਰਤਣਾ ਚਾਹੁੰਦੇ ਹੋ ਤਾਂ ਆ ਵੀ ਵਰਤ ਸਕਦੇ ਹੋ, ਕਿਉਂਕਿ ਕਿਹਾ ਜਾਂਦਾ ਕਿ ਕਾਫੀ ਬਿਮਾਰੀਆਂ ਦਾ ਇਲਾਜ ਉਹਦੇ ਨਾਲ ਹੋ ਜਾਂਦਾ ਹੈ। ਤੇ ਕਾਲੀਆਂ ਮਿਰਚਾਂ ਵੀ ਤੁਸੀਂ ਵਿੱਚ ਪਾ ਲੈਣੀਆਂ। ਤੇ ਉਸ ਤੋਂ ਬਾਅਦ ਇਹ ਜ਼ਿਆਦਾ ਸਾਰਾ ਸਮਾਨ ਜਿਹੜਾ ਤੁਸੀਂ ਇੱਕ ਭਾਂਡੇ ਦੇ ਵਿੱਚ ਕੌਲੀ 'ਚ ਪਾ ਲੈਣਾ ਤੇ ਸਵਾਦ ਅਨੁਸਾਰ ਸਾਰੇ ਨਮਕ ਮਸਾਲੇ ਜੋ ਤੁਹਾਨੂੰ ਵਧੀਆ ਲੱਗਦੇ ਹੈ, ਕਿਉਂਕਿ ਜੋ ਅੱਜ ਤੁਹਾਨੂੰ ਅਸੀਂ ਡਿਸ਼ ਸਿਖਾ ਰਹੇ ਹਾਂ ਉਹ ਹੈ ਲੈਮਨ ਜੂਸ ਵਰਗੀ। ਸਿਰਫ ਇੱਕ ਮਿੰਟ ਦੇ ਵਿੱਚ ਤੁਹਾਡਾ ਲੈਮਨ ਜੂਸ ਜਿਹੜਾ ਉਹ ਤਿਆਰ ਹੋਣਾ। ਤੇ ਤੁਸੀਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਦੇ ਰਹੋ ਤੇ ਕਮੈਂਟ ਕਰਕੇ ਦੱਸਿਓ ਕਿ ਜੋ ਤੁਹਾਨੂੰ ਸਿਖਾ ਰਹੇ ਹਾਂ ਉਹਦਾ ਫਾਇਦਾ ਹੋਏਗਾ ਜਾਂ ਨਹੀਂ ਹੋਵੇਗਾ ਤੇ ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹ ਵੀਡੀਓ। ਤੇ ਸਾਰੇ ਮਸਾਲੇ ਜਿਹੜੇ ਆ ਇੱਕ ਕੌਲੀ ਵਿੱਚ ਇਕੱਠੇ ਕਰਨ ਤੋਂ ਬਾਅਦ ਤੁਸੀਂ ਜਿਹੜੇ ਪੁਦੀਨੇ ਦੇ ਪੱਤੇ ਤੋੜੇ ਸੀਗੇ ਉਹਨਾਂ ਨੂੰ ਧੋ ਕੇ ਇੱਕ ਮਿਕਸੀ ਦੇ ਕੱਪ ਦੇ ਵਿੱਚ ਪਾ ਲੈਣਾ। ਮਿਕਸੀ ਦੇ ਕੱਪ ਦੇ ਵਿੱਚ ਜਦੋਂ ਇਹ ਪੁਦੀਨੇ ਵਾਲੇ ਪੱਤੇ ਸਾਰੇ ਪੈ ਗਏ ਤਾਂ ਇਹਦੇ ਨਾਲ ਹੀ ਤੁਸੀਂ ਜਿਹੜਾ ਨਮਕ, ਮਸਾਲੇ, ਹਲਦੀ, ਮਿਰਚ ਜੋ ਵੀ ਤੁਸੀਂ ਇਕੱਠਾ ਕਰਿਆ ਹੋਇਆ ਸੀਗਾ ਉਹ ਸਾਰਾ ਪੁਦੀਨਿਆਂ ਦੇ ਨਾਲ ਹੀ ਇਹਦੇ ਵਿੱਚ ਪਾ ਲੈਣਾ। ਵਿੱਚ ਹੀ ਰਸਾ ਵੀ ਪਾ ਲੈਣਾ ਜਿਹੜਾ ਤੁਸੀਂ ਨਿੰਬੂਆਂ ਦਾ ਰਸਾ ਕੱਢਿਆ ਸੀਗਾ। ਤੇ ਤੁਹਾਨੂੰ ਹੁਣ ਇੱਕ ਚੀਜ਼ ਦਿਖਾ ਰਿਹਾ ਵੀ ਕਿਆ ਬਣੇਗਾ। ਨਿੰਬੂਆਂ ਦਾ ਰਸਾ ਸਾਰਾ ਪਾਉਣ ਤੋਂ ਬਾਅਦ ਮਿਕਸੀ ਗ੍ਰੈਂਡਰ ਚਲਾ ਦੇਣਾ ਅਤੇ ਜੇਕਰ ਥੋੜ੍ਹਾ ਜਿਹਾ ਪਾਣੀ ਪਾ ਲਓ ਤਾਂ ਉਹ ਵੀ ਵਧੀਆ ਹੈ, ਪਾਣੀ ਵਿੱਚ ਹੀ ਪਾ ਲਓ। ਉਹਦੇ ਨਾਲ ਕੀ ਹੁੰਦਾ ਹੈ ਕਿ ਪੁਦੀਨੇ ਦੇ ਪੱਤਿਆਂ ਦਾ ਜਿਹੜਾ ਬਿਲਕੁਲ ਮਿਕਸ ਹੋ ਜਾਂਦੇ ਆ, ਸ਼ੇਕ ਜਿਹਾ ਬਣ ਜਾਂਦਾ ਬਿਲਕੁਲ ਵਧੀਆ। ਜੇ ਇੱਕ ਕੌਲੀ ਪਾਣੀ ਹੈ ਤਾਂ ਇੱਕ ਪਾ ਲਓ, ਜੇ ਦੂਸਰੀ ਕੌਲੀ ਪਾਣੀ ਹੈ ਤਾਂ ਦੂਸਰੀ ਕੌਲੀ ਵੀ ਤੁਸੀਂ ਪਾਣੀ ਦੀ ਪਾ ਸਕਦੇ ਹੋ। ਅਤੇ ਫਿਰ ਮਿਕਸੀ ਕਰੋ ਅਤੇ ਮਿਕਸੀ ਕਰਨ ਤੋਂ ਬਾਅਦ ਤੁਸੀਂ ਬਰਫ਼ ਵਾਲੀ ਟਰੇਅ ਲਓ ਅਤੇ ਬਰਫ਼ ਵਾਲੀ ਟਰੇਅ ਦੇ ਵਿੱਚ ਤੁਸੀਂ ਥੋੜ੍ਹੇ ਥੋੜ੍ਹੇ ਜਿਹੜਾ ਸਮਾਨ ਹੈ, ਜਿੰਨੇ ਕੁ ਪਾਣੀ ਆਪਾਂ ਫਰਿੱਜ ਦੇ ਵਿੱਚ ਲਗਾਉਂਦੇ ਹਾਂ ਵੀ ਇਹ ਭਾਈ ਬਰਫ਼ ਤਿਆਰ ਹੋ ਜਾਣੀ, ਉਹਨਾਂ ਉਹਦੇ ਵਿੱਚ ਜਿਹੜੇ ਹੋਲ ਬਣੇ ਹੋਏ ਆ, ਇਹਨਾਂ ਵਿੱਚ ਸਾਰਾ ਜਿਹੜਾ ਆਪਾਂ ਹੁਣ ਬਣਾਇਆ ਆਪਣਾ ਸਿਸਟਮ, ਉਹ ਸਾਰਾ ਇਹਦੇ ਵਿੱਚ ਪਾ ਦੇਣਾ। ਅਤੇ ਉਸ ਤੋਂ ਬਾਅਦ ਇਹਨੂੰ ਜਦ ਪੂਰਾ ਇਹ ਭਰ ਜਾਣਾ, ਜਿੰਨੇ ਵੀ ਆਪਣੇ ਖਾਨੇ ਬਣੇ ਹੋਏ ਹੈ, ਅਤੇ ਇਸ ਤੋਂ ਬਾਅਦ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ। ਅਤੇ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਕੀ ਹੋਊਗਾ, ਤਕਰੀਬਨ ਛੇ ਤੋਂ ਬਾਰਾਂ ਘੰਟਿਆਂ ਦੇ ਵਿੱਚ ਇਹਨੇ ਬਿਲਕੁਲ ਬਰਫ਼ ਵਾਂਗ ਜੰਮ ਜਾਣਾ। ਤੁਹਾਨੂੰ ਉਹ ਵੀ ਵਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇਹਨੇ ਬਰਫ਼ ਵਾਂਗ ਇਹ ਹੁਣ ਪੂਰੀ ਤਰ੍ਹਾਂ ਜੰਮ ਚੁੱਕੀ ਹੈ। ਅਤੇ ਇਸ ਤੋਂ ਬਾਅਦ ਹੁਣ ਕਰਨਾ ਕੀ ਹੈ, ਉਹ ਵੀ ਤੁਹਾਨੂੰ ਸਿਖਾਉਂਦੇ ਹਾਂ।
ਲੋ ਜੀ, ਫਿਰ ਤੁਹਾਨੂੰ ਅੱਗੇ ਵੀ ਦੱਸਦੇ ਆ। ਫਿਰ ਅੱਗੇ ਤੁਹਾਡੀ ਜਿਹੜੀ ਹੈ ਬਰਫ਼ ਬਿਲਕੁਲ ਜੰਮ ਕੇ ਤਿਆਰ ਹੋ ਚੁੱਕੀ ਹੈ ਅਤੇ ਹੁਣ ਤੁਸੀਂ ਕਰਨਾ ਕੀ ਹੈ, ਦੋ ਗਲਾਸ ਲਓ, ਇੱਕ ਆਪਣਾ ਲਓ, ਇੱਕ ਮੇਰੇ ਲਈ ਲਓ ਅਤੇ ਗਲਾਸ ਦੇ ਵਿੱਚ ਤੁਸੀਂ ਆਪਣਾ ਪਾਣੀ ਪਾਓ ਅਤੇ ਪਾਣੀ ਪਾਉਣ ਤੋਂ ਬਾਅਦ ਜਿਹੜੀ ਹੈ ਬਰਫ਼ ਜੰਮੀ ਹੋਈ ਹੈ, ਇਹਦੀ ਇੱਕ ਡਲੀ ਕੱਢ ਕੇ ਇੱਕ ਗਲਾਸ 'ਚ ਪਾਓ ਅਤੇ ਦੂਸਰੀ ਡਲੀ ਕੱਢ ਕੇ ਦੂਜੇ ਗਲਾਸ 'ਚ ਪਾਓ। ਮਤਲਬ ਖੁਦ ਵੀ ਪੀਓ ਅਤੇ ਮੈਨੂੰ ਵੀ ਪਿਲਾਓ। ਅਤੇ ਹੁਣ ਇਹਦੇ 'ਚ ਫਾਇਦਾ ਕੀ ਹੁੰਦਾ? ਫਾਇਦਾ ਇਹ ਹੋ ਗਿਆ ਵੀ ਤੁਹਾਡਾ ਬਿਲਕੁਲ ਸ਼ੇਕ ਤਿਆਰ ਹੋ ਗਿਆ। ਬਰਫ਼ ਦੀ ਡਲੀ ਚੱਕੋ ਅਤੇ ਗਲਾਸ 'ਚ ਪਾਓ ਅਤੇ ਘੁੱਟ ਕਰਕੇ ਅੰਦਰ ਪੀ ਜਾਓ। ਕੋਈ ਨਿੰਬੂ ਪਾਉਣ ਦੀ ਲੋੜ ਨਹੀਂ, ਕੋਈ ਪੁਦੀਨਾ ਪਾਉਣ ਦੀ ਲੋੜ ਨਹੀਂ, ਕੋਈ ਮਿਰਚਾਂ ਪਾਉਣ ਦੀ ਲੋੜ ਨਹੀਂ, ਕੋਈ ਕਿਸੇ ਤਰ੍ਹਾਂ ਦਾ ਮਸਾਲੇ ਪਾਉਣ ਦੀ ਲੋੜ ਨਹੀਂ। ਸਿਰਫ ਪਾਣੀ ਪਾਓ ਅਤੇ ਦੋ ਡਲੀਆਂ ਵਿੱਚ ਬਰਫ਼ ਦੀਆਂ ਜੰਮੀਆਂ ਹੋਈਆਂ ਵਿੱਚ ਪਾ ਕੇ ਨਜ਼ਾਰੇ ਲਓ, ਠੰਡਾ ਠਾਰ, ਅਤੇ ਕਹੋ ਬਾਈ ਨਜ਼ਾਰਾ ਆ ਗਿਆ। ਹੁਣ ਕਮੈਂਟ 'ਚ ਵੀ ਲਿਖ ਦਿਓ ਨਜ਼ਾਰਾ ਆਇਆ ਕਿ ਨਹੀਂ। ਧੰਨਵਾਦ ਸਾਰਿਆਂ ਨੂੰ।